ਚੰਗੇ ਕੱਦ ਦੀ ਘੋੜੀ ਦਿਖਾਉਣ ਲੱਗਿਆ ਨੁਕਰੀ ਸੱਜਣੋ, ਬਾਕਰਪੁਰ ਵਾਲੇ ਨੂਰੇ ਦੀ ਬੱਚੀ ਆ ਤੇ ਚੇਤਕ ਤੋਂ ਗੱਭਣ ਆ। ਘੋੜੀ ਆਪ ਬਹੁਤ ਸੋਹਣੀ ਆ, ਦੋਨੇ ਪਾਸੇ ਚੰਗੇ ਖਾਨਦਾਨ ਆ, ਗੱਭਣ ਵੀ ਚੰਗੇ ਖਾਨਦਾਨ ਦੇ ਘੋੜੇ ਤੋਂ ਆ ਤੇ ਬੱਚੀ ਆ ਜਿਹੜੀ ਬਲੱਡ ਆ ਘੋੜੀ ਦਾ ਉਹ ਵੀ ਚੰਗੇ ਖਾਨਦਾਨ ਦਾ ਗਾ। ਤੇ ਬਾਕੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਵੀਡੀਓ ਚ ਐਂਡ ਤੱਕ ਬਣੇ ਰਹੋ ਆਪਣੀ ਨਾਲ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਸੱਜਣੋ ਤੁਸੀਂ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਘੋੜੀ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਸੱਜਣੋ। ਕੰਨ ਕਨੌਤੀ ਤੁਸੀਂ ਦੇਖ ਲਓ, ਫੋਟੋ ਲਾਈ ਹੋਈ ਆ ਆਪਾਂ ਨਾ, ਤੇ ਬਹੁਤ ਸੋਹਣੀ ਸਾਫ਼ ਸੁਥਰੀ ਘੋੜੀ ਆ ਸੱਜਣੋ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ। ਮਾਲਕ ਵੀਰਾਂ ਨੇ ਹਾਈਟ ਆ ਜਿਹੜੀ ਘੋੜੀ ਦੀ ਚੌਂਹਠ ਇੰਚ ਦੱਸੀ ਆ। ਪੈਰਾਂ ਦੀ ਮਜ਼ਬੂਤ ਆ ਘੋੜੀ ਸੱਜਣੋ, ਸੁਮਸਮ ਬਹੁਤ ਸੋਹਣਾ ਲੱਗਿਆ ਹੋਇਆ ਘੋੜੀ ਨੂੰ, ਧੌਣ ਧੁਣ ਬਹੁਤ ਸੋਹਣੀ ਆ ਸੱਜਣੋ। ਇਹ ਨੂਰੇ ਬਾਕਰਪੁਰ ਵਾਲੇ ਘੋੜੇ ਦੀ ਬੱਚੀ ਆ ਤੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਕੱਲਾਂ ਵਾਲੇ ਚੇਤਕ ਘੋੜੇ ਤੋਂ, ਤੇ ਪ੍ਰੂਫ ਤੁਹਾਨੂੰ ਮਿਲ ਜਾਣਗੇ ਸਾਰੇ। ਕੱਲਾਂ ਵਾਲਾ ਚੇਤਕ ਘੋੜਾ ਬਹੁਤ ਚੰਗੇ ਬੱਚੇ ਪੈਦਾ ਕਰ ਰਿਹਾ, ਉਸ ਘੋੜੇ ਤੋਂ ਇਹ ਗੱਭਣ ਆ। ਨੂਰੇ ਨੂੰ ਤੁਸੀਂ ਸਾਰੇ ਜਾਣਦੇ ਹੋ, ਜਿੰਨੇ ਉਸਨੇ ਬੱਚੇ ਪੈਦਾ ਕੀਤੇ ਆ ਬਹੁਤ ਚੰਗੇ ਬੱਚੇ ਪੈਦਾ ਕਰੇ ਹੋਏ ਨੇ। ਤੇ ਨੂਰੇ ਬਾਕਰਪੁਰ ਵਾਲੇ ਦੀ ਇਹ ਬੱਚੀ ਆ ਸੱਜਣੋ, ਚਾਰ ਮਹੀਨਿਆਂ ਦੀ ਗੱਭਣ ਆ, ਬਾਲ ਭੌਰੀਆਂ ਦੀ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ ਘੋੜੀ, ਤੇ ਪੰਜ ਸਾਲ ਉਮਰ ਆ ਸੱਜਣੋ। ਇਹ ਘੋੜੀ ਖੜੀ ਆ ਪੰਜਾਬ ਆ ਸਟੱਡ ਫਾਰਮ ਦੇ ਉੱਪਰ, ਜਿੱਥੇ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ ਨਾ, ਉਸ ਫਾਰਮ ਦੇ ਉੱਪਰ ਘੋੜੀ ਖੜੀ ਆ ਇਹ, ਬਾਈ ਰੋਸ਼ਨ ਸ਼ਰਮਾ ਤੇ ਪ੍ਰਵੀਨ ਸ਼ਰਮਾ ਦੇ ਫਾਰਮ ਦੇ ਉੱਪਰ ਸੱਜਣੋ। ਤੁਸੀਂ ਜਾ ਕੇ ਘੋੜੀ ਦੇਖ ਸਕਦੇ ਹੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ। ਜੇ ਕੋਈ ਹੋਰ ਗੱਲਬਾਤ ਕਰਨੀ ਆ ਬਾਈ ਨਾਲ, ਤੁਸੀਂ ਫੋਨ ਤੇ ਗੱਲਬਾਤ ਕਰ ਲਿਓ ਸੱਜਣੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਨੰਬਰ ਚੱਲਦਾ ਸਕਰੀਨ ਦੇ ਉੱਪਰ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਧੰਨਵਾਦ ਦੋਸਤੋ।